ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel 'ਚ, ਜਿਹਦਾ ਨਾਮ ਤੁਹਾਨੂੰ ਪਤਾ ਹੀ ਹੈ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ ਤੇ ਇੰਜੋਏ ਕਰੋ ਵਲੌਗ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ ਸਭ? ਆ ਗਿਆ ਮੈਂ ਲੋਡ ਚੱਕਣ, ਜਾਨਾ ਪਿਆ। ਇਹ ਹੈ ਸੈਂਟਾ ਮਾਰੀਆ, ਸੈਂਟਾ ਮਾਰੀਆ ਨੂੰ ਜਾ ਰਿਹਾ। ਦੇਖੋ ਪਹਾੜ ਕਿੰਨੇ ਕਿੰਨੇ ਵਧੀਆ। ਏਦਾਂ ਹੀ ਸਿੰਗਲ ਹੀ ਰੋਡ ਜਾਂਦਾ ਇਹਨੂੰ, ਇੱਕ ਸਾਈਡ ਤੋਂ ਆਉਣ ਵਾਲੀਆਂ ਗੱਡੀਆਂ, ਇੱਕ ਸਾਈਡ ਤੋਂ ਜਾਣ ਵਾਲੀਆਂ, ਏਦਾਂ ਦਾ ਹੀ ਹੈ। ਮਤਲਬ ਬੇਕਰਫੀਲਡ ਤੋਂ ਉਰਾਂ ਆਣ ਕੇ 99 ਤੋਂ ਰੋਡ ਤੋਂ ਇੱਧਰ ਫਿਰ ਅੱਗੇ ਸਟਾਰਟ ਹੋ ਜਾਂਦਾ ਸਿੰਗਲ ਰੋਡ। ਅੱਜ ਹੀ ਆਇਆ ਘਰੋਂ। ਰੋਡ ਵਧੀਆ ਪਰ ਸਿੰਗਲ ਹੈ ਸਾਰਾ। ਬਹੁਤ ਵੱਡੇ ਵੱਡੇ ਪਹਾੜ। ਜਦੋਂ ਰਾਤ ਨੂੰ ਆਣਾ ਇੱਥੋਂ, ਉਦੋਂ ਕੋਈ ਕੋਈ ਗੱਡੀ ਮਿਲਦੀ ਇੱਧਰ। ਦੇਖ ਲਓ ਕਿੱਦਾਂ ਦਾ ਹੋਏਗਾ ਰਾਤ ਨੂੰ ਰੋਡ। ਦੋ ਦਿਨ ਰਹੇ ਆ ਘਰ, ਤੀਸਰੇ ਦਿਨ ਆਇਆ ਅੱਜ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੋ ਯਾਰ ਸਾਰੇ। ਦੋ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਏਦਾਂ ਹੀ ਅੱਗੇ ਦਿੰਦੇ ਰਹੋ, ਵਧੀਆ ਲੱਗਦਾ। ਇੰਡੀਆ ਦੀ ਕਰਾ ਲਈ ਟਿਕਟ, ਦੱਸਾਂਗੇ ਤੁਹਾਨੂੰ ਕਦੋਂ ਜਾਣਾ। ਟਿਕਟ ਹੋ ਗਈ ਆਪਣੀ, ਇੰਡੀਆ ਜਾ ਰਹੇ ਹਾਂ। ਟਾਈਮ ਦੱਸਾਂਗੇ, ਤਰੀਕ ਦੱਸਾਂਗੇ ਕਦੋਂ ਜਾਣਾ ਇੰਡੀਆ। ਇਹ ਤੇ ਜਿੱਦਾਂ ਸ਼੍ਰੀਨਗਰ ਨੂੰ ਨਹੀਂ ਰਸਤਾ ਜਾਂਦਾ, ਉਦਾਂ ਦਾ ਹੈ। ਦੇਖੋ ਪਹਾੜਾਂ ਦੇ ਨਾਲ ਨਾਲ ਇੱਧਰ ਖੱਡ, ਇੱਧਰ ਪਹਾੜ, ਉੱਧਰ ਵੀ ਇਦਾਂ ਹੀ ਹੈ ਸ਼੍ਰੀਨਗਰ ਵੀ। ਜਦੋਂ ਉੱਧਰੋਂ ਜਾਂਦੇ ਜੰਮੂ ਤੋਂ, ਇੱਕ ਸਾਈਡ ਉਹ ਵਗਦੀ ਚਨਾਬ, ਇੱਕ ਸਾਈਡ ਪਹਾੜ, ਗੱਭੇ ਰਸਤਾ, ਉਹੀ ਹਿਸਾਬ ਇੱਧਰ।
ਟਰੱਕਾਂ ਤੋਂ ਮੁੰਡੇ, ہن ਇੰਨੀਆਂ ਵੀਡੀਓ ਆਉਂਦੀਆਂ ਨੇ, ਟਰੱਕਾਂ ਤੋਂ ਮੁੰਡੇ ਚੱਕੀ ਜਾਂਦੇ ਨੇ, ਡਿਪੋਰਟ ਕਰੀ ਜਾਂਦੇ, ਚੱਕ ਚੱਕ ਕੇ ਕੈਂਪ 'ਚ ਲਈ ਜਾਂਦੇ ਨੇ। ਕੈਂਪ 'ਚੋਂ ਤੇ ਯਾਰ ਨਿਕਲ ਕੇ ਆਏ ਹੋ, ਜਾਂ ਤੇ ਉਦੋਂ ਹੀ ਨਾ ਨਿਕਲਣ ਦਿਓ ਤੁਸੀਂ। ਹੁਣ ਜੇ ਬਾਹਰ ਆਣ ਕੇ ਉਹ ਕੰਮ ਕਰਦੇ ਪਏ, ਹੁਣ ਤੁਸੀਂ ਚੱਕੀ ਜਾਂਦੇ ਯਾਰ, ਬਹੁਤ ਮਾੜਾ ਕੰਮ। ਏਦਾਂ ਦਾ ਯਾਰ ਅਮਰੀਕਾ 'ਚ ਬਹੁਤ ਕੰਮ ਔਖਾ ਹੋ ਜਾਏਗਾ, ਹੈ ਨਾ, ਜਿੱਦਾਂ ਮੁੰਡੇ ਚੱਕੀ ਜਾਂਦੇ, ਚੱਕਦੇ ਵੀ ਆਪਣੇ ਪੰਜਾਬੀਆਂ ਨੂੰ ਹੀ ਜ਼ਿਆਦਾ ਪਏ। ਉਹ ਜਿਹੜੇ ਮੁੰਡੇ ਕਰਕੇ ਜਿਹੜਾ ਐਕਸੀਡੈਂਟ ਹੋਇਆ ਯੂ ਟਰਨ, ਉਹਦੇ ਕਰਕੇ ਨਾ ਯਾਰ, ਐਕਸੀਡੈਂਟ ਕਰਕੇ ਬੜਾ ਕੰਮ ਖਰਾਬ ਹੋਇਆ, ਕਿਉਂਕਿ ਪੋਲੀਟੀਸ਼ਨ ਵੜ ਗਈ ਵਿੱਚ, ਹੈ ਨਾ, ਤਾਂ ਕਰਕੇ। ਉਹ ਮੁੱਦਾ ਐਡਾ ਹੈ ਨਹੀਂ ਸੀ ਜਿੱਡਾ ਬਣਾ ਲਿਆ ਇਹਨਾਂ ਨੇ। ਠੀਕ ਹੈ, ਬਹੁਤ ਗਲਤ ਕੰਮ ਕੀਤਾ ਉਹਨਾਂ ਨੇ ਯਾਰ। ਬੇਕਰਸਫੀਲਡ ਬੜੀ ਗਰਮੀ ਹੈ, ਇੱਥੇ ਤਾਂ ਠੀਕ ਹੈ। ਉੱਥੇ ਤਾਂ ਬਹੁਤ ਪਸੀਨਾ ਆਈ ਜਾਂਦਾ ਸੀ। ਇੱਥੇ ਠੀਕ ਹੈ, ਇੱਧਰ ਮੌਸਮ ਉੱਦਾਂ ਵੀ ਠੀਕ ਹੁੰਦਾ। ਸੈਂਟਾ ਮਾਰੀਆ ਦੇ ਨਾਲ ਸਮੁੰਦਰ ਪੈ ਜਾਂਦਾ ਨਾ, ਹਵਾ ਉੱਥੇ ਹੁੰਦੀ ਠੰਡੀ, ਠੰਡ ਲੱਗਦੀ ਉੱਥੇ। ਰੋਡ ਸੋਹਣਾ ਹੈ, ਸਿੰਗਲ ਹੈ, ਇਹ ਤਾਂ ਔਖਾ ਹੁੰਦਾ, ਰਾਤ ਨੂੰ ਵੀ ਔਖਾ ਹੁੰਦਾ ਇੱਧਰ ਤੇ। ਰਾਤ ਨੂੰ ਇਕੱਲੇ ਬੰਦੇ ਨੂੰ ਤੇ ਉੱਦਾਂ ਹੀ ਡਰ ਲੱਗਦਾ। ਰਾਤ ਨੂੰ ਹਨੇਰਾ ਪੈ ਹੀ ਜਾਣਾ ਮੈਨੂੰ ਵੀ ਲੋਡ ਚੱਕਦੇ ਚੁੱਕਦੇ, ਤੁਹਾਨੂੰ ਦੱਸਾਂਗਾ ਫਿਰ। ਕਿਉਂਕਿ ਸਾਰਾ ਜੰਗਲ ਹੈ, ਕੋਈ ਪਿੰਡ ਨਹੀਂ ਆਉਂਦਾ, ਕੋਈ ਕੁਛ ਨਹੀਂ ਆਉਂਦਾ ਇੱਥੇ, ਸਾਰਾ ਜੰਗਲ ਹੀ ਹੈ। ਤਾਂ ਕਰਕੇ ਰਾਤ ਨੂੰ ਥੋੜ੍ਹਾ ਏਦਾਂ ਹੁੰਦਾ, ਡਰ ਜਿਹਾ ਲੱਗਦਾ। ਆਹ ਪੁਲਿਸ ਵਾਲਾ ਕਿੱਥੇ ਖੜਿਆ, ਉਹਨੂੰ ਰੋਕ ਕੇ ਨਹੀਂ ਦੇਖਣ ਆਇਆ, ਟਿਕਟ ਲਾਤੀ ਉਹਦੇ, ਟਿਕਟ ਲਾਤੀ ਪੁਲਿਸ ਵਾਲੇ ਨੇ। ਉਹ ਜਿਹੜੀ ਖੜੀ ਸੀ ਆਰਵੀ, ਉਹ ਆਪ ਪਿੱਕਾ ਲੈ ਕੇ ਪਤਾ ਨਹੀਂ ਕਿੱਧਰ ਚੱਲ ਗਿਆ। ਪੁਲਿਸ ਵਾਲਾ ਚਿਪਕਾ ਗਿਆ ਉਹਦੇ, ਟਿਕਟ ਚਿਪਕਾਤੀ, ਕਹਿੰਦਾ ਲਓ ਜੀ।
ਇਹ ਤੇ ਬਹਾਨਾ ਹੀ ਲੱਭਦਾ। ਆਹ ਪੁੱਲ ਵੇਖ ਕਿੰਨਾ ਸੋਹਣਾ। ਇਹ ਘੈਂਟ ਪੁੱਲ ਹੈ, ਕਿੱਦਾਂ ਗੋਲ ਕੀਤਾ, ਗੋਲਾਈ ਚੀਜ਼ ਬਣਾਇਆ। ਪੁਲਿਸ ਵਾਲੇ ਤੇ ਬਹਾਨਾ ਹੀ ਲੱਭਦੇ ਇੱਕ, ਕਿਤੇ ਗੱਡੀ ਖੜੀ ਮਿਲੇ ਸਹੀ ਇਹਨਾਂ ਨੂੰ, ਉਦੋਂ ਹੀ ਰਾਈਟ ਵੇ। ਇੱਥੇ ਹੁਣ ਕੀ ਇਹ ਖਾਲੀ ਜਗ੍ਹਾ ਹੈ ਯਾਰ, ਕੀ ਇੱਥੇ ਪਾਰਕਿੰਗ ਦੀ ਦੇ ਗਿਆ ਨਾ ਉੱਥੇ, ਹੋਰ ਕੀ ਟਿਕਟ ਦੇ ਕੇ ਜਾਣੀ ਹੈ। ਕੋਈ ਆਂਦਾ ਨਹੀਂ, ਕੋਈ ਜਾਂਦਾ ਨਹੀਂ, ਸਾਈਡ ਤੇ ਖੜੀ ਆ ਉੱਦਾਂ ਹੀ ਦੱਸ। ਟਿਕਟਾਂ ਪੂਰੀਆਂ ਕਰਦਾ ਹੁਣ ਆਪਣੀ। ਕੋਈ ਹੈਗਾ ਇੱਥੇ ਯਾਰ? ਇੱਥੇ ਜਿੱਥੇ ਮਰਜ਼ੀ ਲਾ ਲਓ ਸਾਈਡ ਤੇ, ਉੱਦਾਂ ਹੀ ਟਿਕਟ ਲਾਤੀ ਉਹਨੂੰ ਬਿਨਾਂ ਗੱਲ ਤੋਂ ਹੀ।
Turn left onto
ਇੱਥੇ ਆਣ ਕੇ ਖਤਮ ਹੋ ਜਾਂਦਾ ਰਸਤਾ ਜਿਹੜਾ। ਇੱਥੇ ਲਾਸਟ ਹੈ। ਹੁਣ ਆ ਗਿਆ ਸੈਂਟਾ ਮਾਰੀਆ ਆ ਗਿਆ। ਅਸੀਂ ਜਾਣਾ, ਇਹ ਲੈਫਟ ਮੁੜਾਂਦਾ ਪਿਆ, ਪਰ ਅਸੀਂ ਰਾਈਟ ਜਾਣਾ। ਮੈਂ ਗਿਆ ਉਹ ਪਲੇਸ 'ਚ। ਅਸੀਂ ਇੱਥੋਂ ਨਹੀਂ ਰਾਈਟ ਜਾਣਾ, ਉਹ ਅਗਲੇ ਤੋਂ 101 ਚੱਕਣਾ ਅਸੀਂ, 101 ਨਾਰਥ। ਚਲੋ ਚਲੋ, ਲਾਈਟਾਂ ਹੀ ਬੜੀਆਂ ਲੰਬੀਆਂ ਹੋ ਗਈਆਂ। ਇੱਥੋਂ ਅਸੀਂ ਮਾਰਨਾ ਰਾਈਟ ਇੱਥੋਂ। ਲਓ ਜੀ, ਹੁਣ ਚੱਕ ਲੈਣਾ ਅਸੀਂ 101।
ਹਾਂ, ਚੜ੍ਹ ਗਏ ਆਂ ਰੋਡ ਤੇ। ਇਹ ਜਾਂਦਾ ਸਿੱਧਾ ਸਲੀਨਸ। ਸਲੀਨਸ ਹੋ ਗਿਆ, ਓਕਸਨਾਰਡ ਹੋ ਗਿਆ, ਸੈਂਟਾ ਮਾਰੀਆ ਹੋ ਗਿਆ, ਜਿੱਥੋਂ ਕਿ ਇੰਨਾ ਪ੍ਰੋਡਿਊਸ ਨਿਕਲਦਾ, ਇੰਨਾ ਕੋਈ ਹਿਸਾਬ ਨਹੀਂ। ਪਤਾ ਨਹੀਂ ਰੋਜ਼ ਦੇ ਕਿੰਨੇ ਕੁ ਟਰੱਕ ਭਰਦੇ ਨੇ ਇਹਨਾਂ ਤੋਂ। ਠੀਕ ਹੈ, ਹਜ਼ਾਰਾਂ ਹੀ ਟਰੱਕ ਜਾਂਦੇ ਹੋਣੇ ਇੱਥੋਂ ਨਿਕਲ ਕੇ ਰੋਜ਼ ਦੇ।
Willow Road.
ਇੱਥੇ ਹੀ ਫਰੂਟ ਹੈ, ਇੱਥੇ ਹੀ ਸਬਜ਼ੀਆਂ ਹੈ, ਸਾਰਾ ਕੁਛ। ਠੀਕ ਹੈ, ਬਹੁਤ ਜ਼ਿਆਦਾ ਨਿਕਲਦਾ। ਆਹ ਦੇਖੋ, ਗੋਭੀ ਗੋਭੀ ਲੱਗੀ ਹੈ, ਦੇਖ ਲਓ ਕਿੱਥੇ ਤੱਕ ਹੈ, ਹੈ ਨਾ। ਆਹ ਸਟ੍ਰਾਬੇਰੀ ਲੱਗੀ ਇੱਧਰ, ਸਟ੍ਰਾਬੇਰੀ ਹੈ। ਸਾਰੇ ਪਾਸੇ ਹੀ। ਸਟ੍ਰਾਬੇਰੀ ਵੀ ਬੜੀ ਨਿਕਲਦੀ ਇੱਧਰੋਂ।
In half a mile, turn left onto 11th Street.
ਵਿੱਚ ਆ ਗਿਆ ਪਿੰਡ।
In 1 1/4 miles, turn left on West Main Street.
At the stop sign, turn left onto 11th Street.
ਸਪੈਨੇ ਬਹੁਤ ਰਹਿੰਦੇ ਇੱਧਰ। ਸਪੈਨਿਸ਼ ਕੰਮ ਬੜਾ ਕਰਦੇ ਇੱਥੇ ਯਾਰ। ਜਿੱਦਾਂ ਆਪਣੇ ਪੰਜਾਬੀ ਨਹੀਂ ਕੰਮ ਕਰਦੇ, ਓਦਾਂ ਹੀ ਇਹ ਵੀ ਬਹੁਤ ਕੰਮ ਕਰਦੇ ਯਾਰ। ਵਧੀਆ ਮਿਹਨਤ ਵਾਲੇ ਬੰਦੇ ਨੇ, ਏਦਾਂ ਨਹੀਂ ਹੈਗੇ। ਆਹ ਸਾਰੇ ਇੱਥੇ ਸਪੈਨੀ ਕੰਮ ਕਰਦੇ, ਗੋਰੇ ਥੋੜ੍ਹੀ ਕੰਮ ਕਰਦੇ ਇੱਥੇ। ਨਾ, ਨਾ, ਨਾ। ਗੋਰੇ ਨਹੀਂ ਕੰਮ ਕਰਕੇ ਖੁਸ਼, ਸਪੈਨੇ ਹੀ ਕੰਮ ਕਰਦੇ।
ਇਹ ਏਰੀਏ 'ਚ ਬਹੁਤ ਸ਼ਪੈਨੇ ਬੜੇ। ਟਾਊਨ ਹੈ ਛੋਟਾ ਜਿਹਾ ਇਹ, ਕੋਈ ਏਡਾ ਵੱਡਾ ਨਹੀਂ ਹੈ। ਹਾਂ, ਠੀਕ ਹੈ। ਇੱਥੇ ਗਏ ਆ ਪਲੇਸ ਕਿਤੇ।
Turn left at the stop sign.
At the stop sign, turn left onto West Main Street, then turn left onto Obispo Street.
Then take the first
Main street. ਉਹ ਗੋਰਾ ਕਹਿੰਦਾ ਲੰਘ ਜਾ, ਲੰਘ ਜਾ। ਟਰੱਕ ਵਾਲਾ ਕਹਿੰਦਾ। ਲਾਈਟਾਂ ਮਾਰੀਆਂ ਨੇ, ਇਹ ਫਾਟਕ ਆ ਗਿਆ। ਆਈ, ਆਈ, ਆਈ। ਟੇਲਰ ਫਾਰਮ। ਇਹਨਾਂ ਨੇ ਤਾਂ ਲਿਖਿਆ 4595, ਉੱਤੇ ਹੈਗਾ 4575।
Turn left.
ਚਲੋ ਦੇਖਦੇ ਹਾਂ ਹੁਣ ਕੀ ਕਹਿੰਦਾ। ਉਹ ਅੱਗੇ ਖੜਿਆ ਵੀਰ, ਦੇਖਦੇ ਹਾਂ ਕੀ ਕਹਿੰਦਾ।
Turn left, then your destination will be on the left.
ਇੱਥੋਂ ਭਰਨਾ, ਇੱਥੋਂ ਲੋਡ ਭਰਨਾ। Hi, buddy. Pick up, yes. Okay, thank you. ਕਹਿੰਦਾ ਪਾਰਕ ਕਰਕੇ ਤੇ ਚੱਲ ਜਾ। ਚੈੱਕ ਇਨ ਉੱਧਰ ਕਹਿੰਦਾ ਆਫਿਸ। ਇਹ ਪਾਰਕਿੰਗ ਹੈ ਸਰ।
ਉਹ ਤੇ ਜਾਣਾ ਜਿੱਧਰ ਟਰੱਕ ਲੱਗੇ। ਉਹ ਜੀ ਰਿਕਾਰਡ ਪੈਦਾ ਹੋ ਗਿਆ ਅੱਜ ਤੇ। ਡੋਰ ਮਿਲ ਗਈ ਏ। 4 ਨੰਬਰ ਆਂਦੇ ਹੀ ਡੋਰ ਦੇ ਤੀ। ਮੈਂ ਕਿਹਾ ਵਾਹ, ਟਰੱਕ ਘੱਟ ਹੈ ਨਾ ਅੱਜ, ਤਾਂ ਕਰਕੇ। ਚੱਲ ਵੀਰ। ਜਿਹੜਾ ਸਲੀਨਸ ਨਾ, ਇਹ ਟੇਲਰ ਫਾਰਮ ਵਾਲੇ ਹੈ ਨਾ, ਸਲੀਨਸ ਜਿਹੜੇ ਉਹ ਬਹੁਤ ਗੰਦੇ ਨੇ, ਭੈਣ ਗਾਲ ਨਿਕਲ ਜਾਂਦੀ ਯਾਰ ਇੱਕ। ਸਲੀਨਸ ਵਾਲੇ ਨਾ ਜਿਹੜੇ, ਉਹ ਬਹੁਤ ਗੰਦੇ ਨੇ, ਉਹ ਨਹੀਂ ਭਰਦੇ ਲੋਡ ਯਾਰ ਜਲਦੀ। ਉੱਥੇ ਵੀ ਇਹਨਾਂ ਦਾ ਹੀ ਹੈ ਟੇਲਰ ਫਾਰਮ। ਉਹ ਤੇ ਇੱਕ ਦਿਨ ਗਿਆ ਨਹੀਂ ਕਿਤੇ ਯਾਰ, ਇੱਕ ਦਿਨ ਪੂਰਾ। ਇਹ ਚੱਕਰ ਹੈ। ਚੱਲ ਬ੍ਰੋ, ਚੱਲ ਮੇਰਾ ਵੀਰ, ਚੱਲ। ਲਾ ਕਿੱਥੇ ਲਾਣਾ ਆਪਣੀ?
Turn right, then take the first right.
ਲਾਣਾ ਮੈਨੂੰ ਲੱਗਦਾ। ਇਹ ਹੈ ਸ਼ਪੈਨੇ ਯਾਰ, ਇਹਨਾਂ ਦੇ ਕੱਦ ਛੋਟੇ ਰਹਿ ਜਾਂਦੇ ਥੋੜੇ ਸ਼ਪੈਨਿਆਂ ਦੇ, ਬਾਕੀ ਤੇ ਠੀਕ ਹੈ। ਜ਼ਿਆਦਾ ਕੱਦ ਨਿੱਕੇ ਰਹਿ ਜਾਂਦੇ ਨੇ। ਇਹਨੇ 3 ਨੰਬਰ ਤੇ ਲਾਣਾ ਹੋਣਾ ਤੇ 4 ਤੇ ਅਸੀਂ ਲਾਣਾ, ਤੇ 4 ਤੇ ਲਾਈ ਜਾਂਦਾ ਵੀਰ। ਨਹੀਂ, 3 ਤੇ ਲਾਏਗਾ। ਨਹੀਂ ਯਾਰ, ਇਹ ਤੇ 3 ਤੇ ਲਾਈ ਜਾਂਦਾ, 4 ਤੇ ਲਾਈ ਜਾਂਦਾ, 4 ਤੇ ਮੇਰੀ ਹੈ ਡੋਰ। ਕੀ ਹੋ ਗਿਆ? ਮੈਨੂੰ ਗਲਤ ਦੇ ਤੀ ਉਹਨੇ ਕਿ ਜਾਂ ਇਹਨੂੰ ਗਲਤ ਦੇ ਤੀ? ਪੁੱਛਦਾ ਇਹ ਤਾਂ ਕੀ ਕਹਿੰਦਾ।
ਇਹ ਬਾਈ ਹੀ ਉਹ ਕਹਿੰਦੇ ਹੁਣ ਕੱਢਦਾ ਮੈਂ ਅੰਦਰ ਹੋ ਕੇ ਆਇਆ, ਉਹ ਕਹਿੰਦੇ ਸਾਈਡ ਤੇ ਕਰ ਦਿੰਦਾ, ਕਹਿ ਤਾ ਉਹਨੂੰ ਅਸੀਂ। ਇਹਨੂੰ ਸਾਈਡ ਤੇ ਕਰਨ ਲੱਗਾ, ਪਤਾ ਨਹੀਂ ਕਿਉਂ ਲਾਤਾ ਇਹਨੇ ਲਿਆ ਕੇ, ਪਤਾ ਨਹੀਂ ਲੱਗੀ। ਅੰਦਰ ਵਾਲਿਆਂ ਨੇ ਕਿਹਾ ਹੋਏਗਾ ਫੇਰ ਹੀ ਲਾਇਆ ਯਾਰ। ਜਾਂ ਇਹ ਲੋ ਜੀ, ਲੋਡ ਭਰ ਗਿਆ ਆਪਣਾ। ਕਹਿੰਦੇ ਅੱਗੇ ਕਰ ਲਓ, ਕੀ ਹੈ। ਮਿਕਸ ਹੈ, ਸੈਲਡ ਹੈ, ਮਿਕਸ ਵੈਰਾਈਟੀ ਹੈ ਨਾ ਸੈਲਡ। ਆਹ ਦਿਖਾਉਣਾ ਤੁਹਾਨੂੰ, ਆਹ ਬੈਗ ਹੈ ਸੈਲਡ ਵਾਲੇ, ਸੈਲਡ ਕਿੱਟ। ਵੇਖੋ, ਹੋ ਗਿਆ ਲੋਡ। ਉਹ ਕਹਿੰਦੇ ਰੁਕ ਜਾਓ, ਫੋਨ ਲਾਵਾਂਗੇ ਫੇਰ ਪੇਪਰ ਲੈਣ ਆਇਓ। ਚਲੋ ਜੀ, ਜਲਦੀ ਕਰਤਾ। ਬਹੁਤ ਬਹੁਤ thank you ਤੁਹਾਡਾ ਜਲਦੀ ਲੋਡ ਕਰਨ ਲਈ। ਆ ਗਿਆ ਸੀ ਲੋਡ ਚੱਕ ਕੇ, ਜਾ ਰਹੇ ਹਾਂ ਹੁਣ ਘਰ ਨੂੰ। ਘਰੋਂ ਰੋਟੀ ਚੱਕਣੀ ਹੈ ਤੇ ਚੱਲ ਜਾਣਾ ਫਿਰ। ਦੇਖੋ ਰੋਡ, ਸੁੰਨੇ ਰੋਡ ਹੈ, ਕੋਈ ਨਹੀਂ ਆ ਰਿਹਾ, ਕੋਈ ਨਹੀਂ ਜਾ ਰਿਹਾ, ਇਕੱਲਾ ਹੀ ਜਾ ਰਿਹਾ ਮੈਂ। ਇੱਧਰ ਕੋਈ ਨਹੀਂ ਹੈਗੀ, ਕੋਈ ਟਾਇਰ ਪੈਂਚਰ ਹੋ ਜੇ, ਕੁਛ ਹੋ ਜੇ, ਕੋਈ ਨਹੀਂ ਇੱਧਰ ਸ਼ੋਪ, ਕੋਈ ਕੁਛ ਨਹੀਂ ਹੈਗਾ। 120 ਮੀਲ, 30 ਮੀਲ ਵਿੱਚ ਸਾਰਾ ਇੱਦਾਂ ਹੀ ਹੈ, ਬਸ ਜੰਗਲ ਜਿਹਾ। ਇਕੱਲਾ ਬੰਦਾ ਤੇ ਉੱਦਾਂ ਹੀ ਡਰਦਾ ਇਹਨੂੰ ਦੇਖ ਕੇ ਰੋਡ ਨੂੰ, ਕਿਉਂਕਿ ਤੁਹਾਨੂੰ ਦਿਖਾਇਆ ਮੈਂ ਆਂਦੀ ਵਾਰੀ, ਦੇਖੇ ਤੁਸੀਂ ਪਹਾੜ ਪਹੂੜ, ਇੱਦਾਂ ਦਾ ਹੈ ਰੋਡ, ਤੁਹਾਨੂੰ ਦਿਖਾਇਆ ਸੀ ਮੈਂ। ਹਾਈ ਬੀਮ ਮਾਰੋ ਫੇਰ ਲੱਭਦਾ, ਦੇਖਿਓ ਫੇਰ ਵਧੀਆ ਲੱਭਦਾ ਹਾਈ ਬੀਮ। ਦੇਖਿਓ ਇੱਕ ਮਿੰਟ, ਆਹ ਵੇਖੋ, ਉਹ ਕਿੱਥੇ ਤੱਕ ਲੱਭਣ ਲੱਗ ਗਿਆ ਨਾ, ਲੱਭਣ ਲੱਗ ਗਿਆ ਕਿੱਥੇ ਤੱਕ। ਜੇ ਲੋ ਬੀਮ 'ਚ ਚਲਾਓ, ਫੇਰ ਘੱਟ ਲੱਭਦਾ ਤੱਕ। ਜੇ ਹਾਈ ਬੀਮ, ਉਹ ਅੱਗੇ ਤੱਕ ਆ ਗਈ ਲੰਘ ਕੇ। ਓਏ ਮਾੜੀ ਭਜਾਈ, ਹੌਲੀ ਜਾ ਵੀਰ, ਹੌਲੀ, ਹੌਲੀ, ਹੌਲੀ। आराम से जाओ, आराम से, कोई बात नहीं है। हम भी 67 पर हो गए हैं, हम भी आराम से चलेंगे। ਬਹੁਤ ਭਜਾਈ ਗੱਡੀ ਉਹਨੇ ਵੀਰ ਨੇ।